ਮਿੰਟੂ ਜੀ, ਇੱਕ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਸੀ, ਉਹ ਥੋੜ੍ਹੀ ਪੋਸਟਪੋਨ ਹੋ ਕੇ ਕਹਿੰਦੇ ਵੀ 12 ਜੂਨ ਨੂੰ ਹੋ ਗਈ ਆ, ਤੇ ਉਹਦੇ ਵਿੱਚ ਨਵੇਂ ਜਥੇਦਾਰ ਸਾਹਿਬ ਦਾ ਐਲਾਨ ਹੋਣ ਦੇ ਜਿਹੜੇ ਆਸਾਰ ਹੈ। ਇਹਦੇ 'ਚ ਦੋ ਤਿੰਨ ਗੱਲਾਂ ਨੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਵੀ ਸ਼ਾਇਦ ਕੋਈ ਫੈਸਲਾ ਆ ਸਕਦਾ ਕਿ ਉਹੀ ਜਥੇਦਾਰ ਰਹਿਣਗੇ ਜਾਂ ਕੋਈ ਨਵਾਂ ਜਥੇਦਾਰ ਲਾਇਆ ਜਾਊ। ਦੂਸਰੇ ਪਾਸੇ ਡੇਰਾ ਬਿਆਸ ਦੇ ਮੁਖੀ ਜਿਹੜੇ ਉਹ ਕਹਿ ਰਹੇ ਨੇ ਭਾਈ ਕੌਮ ਵਾਸਤੇ ਜਾਂ ਅਕਾਲੀ ਦਲ ਵਾਸਤੇ ਕਹਿ ਰਹੇ ਨੇ ਕਿ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਸਾਰੀਆਂ ਚੀਜ਼ਾਂ ਤੋਂ ਕੀ ਸਮਝੀਏ, ਆਉਣ ਵਾਲੇ ਟਾਈਮ ਦੇ ਵਿੱਚ ਕੁਝ ਹੋਰ ਫੇਰ ਬਦਲ ਹੋਣ ਵਾਲਾ ਹੈ?
ਮੈਂ ਇੱਕ ਗੱਲ ਕਹੀ ਸੀ ਪਿਛਲੇ ਦਿਨੀ ਕਿ ਜੇ ਅਕਾਲੀਆਂ ਦਾ ਭਾਜਪਾ ਨਾਲ ਹੁਣ ਗੱਠਜੋੜ ਹੋਏਗਾ ਤੇ ਉਹ ਤਿੰਨ ਚਾਰ ਬੰਦੇ ਹੀ ਆ, ਉਹਨਾਂ ਦੇ ਵਿੱਚੋਂ ਡੇਰਾ ਬਿਆਸ ਦੇ ਮੁਖੀ ਇੱਕ ਨੇ। ਠੀਕ ਹੈ ਜੀ, ਉਹਨਾਂ ਦਾ ਰੋਲ ਮਹੱਤਵਪੂਰਨ ਰਹੇਗਾ।
ਜੀ ਬਿਲਕੁਲ।
ਹੁਣ ਇਹਨੂੰ ਬਹੁਤਾ ਵਿਸਤਾਰ ਦੇਣ ਦੀ ਜ਼ਰੂਰਤ ਨਹੀਂ, ਸਭ ਨੂੰ ਪਤਾ ਹੈ ਕਿ ਉਹ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਚੁਬਾਰਿਆਂ 'ਚ ਵਿਚਰਦੇ ਨੇ। ਉਹਨਾਂ ਦੀ ਇੱਜ਼ਤ ਮਾਨ ਦੀ ਤਾਂ ਉਹ ਕਹਿਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ ਕਿ ਕਿੰਨਾ ਕੁ ਰਸੂਖ ਹੈਗਾ।
ਜੀ।
ਤਾਂ ਹੋਰ ਦੋ ਤਿੰਨ ਬੰਦੇ ਹੋਰ ਨੇ, ਉਹ ਵੇਲਾ ਆਉਣ ਤੇ ਤੁਹਾਨੂੰ ਫੇਰ ਦੱਸ ਦੂੰਗਾ, ਸ਼ਾਇਦ ਦੱਸੇ ਵੀ ਹੋਣ ਕਿ ਤਿੰਨ ਚਾਰ ਬੰਦੇ ਨੇ, ਰਖੜਾ ਬ੍ਰਦਰਸ ਲਾ ਲਓ, ਇਹ ਤਿੰਨ ਚਾਰ ਬੰਦੇ ਨੇ ਜਿਨ੍ਹਾਂ ਦੇ ਥਰੂ ਮਤਲਬ ਕਿ ਸਭ ਕੁਝ ਨਿਬੜੇਗਾ ਜੇਕਰ ਭਾਰਤੀ ਜਨਤਾ ਪਾਰਟੀ ਤੇ ਅਕਾਲੀਆਂ ਦਾ ਗੱਠਜੋੜ ਦੁਬਾਰਾ ਹੁੰਦਾ, ਜਿਹਦੇ ਤੇ ਕੱਲ ਤੰਜ਼ ਕੀਤਾ ਮਾਨ ਸਾਹਿਬ ਨੇ।
ਜੀ ਜੀ। ਹੂੰ ਹੂੰ
ਦੂਜੀ ਚੀਜ਼, ਇਹ ਤਾਂ ਕਲੀਅਰ ਹੋ ਗਿਆ ਹੁਣ।
ਜੀ।
ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ ਕਿ ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਦੀ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਬਤੌਰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਾਂ ਉਹਨਾਂ ਨੂੰ ਪੱਕਿਆਂ ਕੀਤਾ ਜਾ ਸਕਦਾ।
ਜੀ,
ਪੱਕਿਆਂ ਤੇ ਨਹੀਂ, ਕਾਰਜਕਾਰੀ ਰਵਾਇਤ ਜਿਹੜੀ ਚੱਲੀ ਆ ਪਿਛਲੇ ਕੋਈ 25-27 ਸਾਲ ਤੋਂ, ਮੈਨੂੰ ਲੱਗਦਾ ਐਂ ਹੀ ਚੱਲੇਗੀ।
ਹੂੰ
ਪਰ ਹੋ ਇਹ ਰਿਹਾ ਹੈ ਇਸ ਦਰਮਿਆਨ ਜਿਹੜਾ ਤੁਸੀਂ ਇੱਕ ਘਟਨਾਕ੍ਰਮ ਸਕਿਪ ਕਰ ਗਏ, ਮੇਰੇ ਖਿਆਲ ਦੇ ਨਾਲ ਬਾਕੀ ਸਾਰਾ ਖੂਬਸੂਰਤ ਤਰੀਕੇ ਨਾਲ ਤੁਸੀਂ ਕਵਰ ਕੀਤਾ, ਉਹ ਇਹ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਘਰ ਅੱਗੇ ਧਰਨਾ ਲਾਉਣਾ ਸੀ, ਉਹ ਮੁਲਤਵੀ ਕਰ ਦਿੱਤਾ।
ਜੀ, ਹਾਂ, ਧਾਮੀ ਸਾਹਿਬ ਨੇ ਉਹਨਾਂ ਨੂੰ ਵੀ ਮਨਾ ਲਿਆ।
ਜਦੋਂ ਮਨਾਇਆ, ਉਸ ਤੋਂ ਬਾਅਦ ਇੱਕੋ ਸੋਫੇ ਤੇ ਬੈਠ ਕੇ ਜਿਸ ਤਰ੍ਹਾਂ ਦੀ ਉਹ ਜੁਆਇੰਟਲੀ ਪ੍ਰੈਸ ਕਾਨਫਰੰਸ ਹੋਈ ਆ, ਜਿਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਰੱਖੀ ਗਈ ਆ, ਉਹਦੇ ਵਿੱਚ ਧਾਮੀ ਸਾਹਿਬ ਨੇ ਸਾਫ਼ ਕਿਹਾ ਕਿ ਅਸੀਂ ਇੱਕ ਐਸਾ ਰਸਤਾ ਕੱਢਣਾ ਚਾਹੁੰਦੇ ਹਾਂ, ਉਹਦੇ ਲਈ ਵਿਚਾਰਾਂ ਜਾਰੀ ਆ ਕਿ ਜਿਹਦੇ ਤੇ ਜਥੇਬੰਦੀਆਂ ਦੀ ਸਹਿਮਤੀ ਬਣ ਜਾਵੇ।
ਹੂੰ ਜੀ, ਹੂੰ
ਤਾਂ ਸਹਿਮਤੀ ਕੀ ਹੈ?
ਜਿਹੜਾ ਤੁਸੀਂ ਉਹ ਵਿੱਚ ਵਿਚਾਲੇ ਵਾਲਾ ਰਸਤਾ ਹੈ।
ਨਹੀਂ ਸਰ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਬਣਾਇਆ ਜਾ ਸਕਦਾ ਹੈ, ਤਾਂ ਉਹ ਵਿਚਾਲੜਾ ਰਸਤਾ ਹੈ।
ਹੂੰ ਜੀ ਜੀ। ਹੂੰ
ਕਿਉਂ? ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਬੰਦੀ, ਮੈਂ ਦੋ ਤਿੰਨ ਗੱਲਾਂ ਤੁਹਾਨੂੰ ਬਹੁਤ ਐਡਵਾਂਸ ਦੱਸੀਆਂ ਸੀਗੀਆਂ ਕਿ
ਜੀ ਜੀ।
ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ, ਇੱਕ ਦੀ, ਚਾਰ ਦੀ, ਪੰਜ ਦੀ ਮੈਂ ਕਹਿ ਨਹੀਂ ਸਕਦਾ, ਜੇਕਰ ਗੱਠਜੋੜ ਹੁੰਦਾ।
ਹੂੰ। ਜੀ।
ਤੇ ਕੱਲ ਜਿਹੜੇ ਡੇਰਾ ਬਿਆਸ ਦੇ ਮੁਖੀ ਹੈ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਉਹ ਕੀ ਬੋਲੇ ਆ?
ਹੂੰ।
ਉਹ ਵੀ ਬੰਦੀ ਸਿੰਘਾਂ ਤੇ ਬੋਲ ਕੇ ਗਏ।
ਜੀ ਜੀ, ਬਿਲਕੁਲ ਬਿਲਕੁਲ।
ਸਰ, ਗੱਲਾਂ ਨੂੰ ਪਕੜਨਾ ਸ਼ੁਰੂ ਕਰੋ ਤੇ ਆਪਾਂ ਇੱਕ ਸਪਸ਼ਟ ਤਸਵੀਰ ਜਿਹੜੀ ਉਹ ਬਣਾ ਸਕਦੇ ਹਾਂ।
ਹੂੰ ਹੂੰ। ਜੀ ਜੀ।
ਹੁਣ ਅੱਗੇ ਦੇਖੋ, ਇਹਨਾਂ ਨੇ ਸਾਫ਼ ਕਿਹਾ ਬਾਬਾ ਧੂਮਾ ਜੀ ਨੇ ਕਿ ਅਸੀਂ ਵੀ ਟਾਈਮ ਦਿੱਤਾ ਹੈ ਵੀ ਪੱਕਾ ਮੁਲਤਵੀ ਨਹੀਂ ਕੀਤਾ, ਫੇਰ ਜਾ ਬੈਠਾਂਗੇ, ਨਵਾਂ ਪ੍ਰੋਗਰਾਮ ਦੇ ਦਿਆਂਗੇ, ਵੀ ਤੁਹਾਨੂੰ ਕਰਨਾ ਪੈਣਾ।
ਹੂੰ ਹੂੰ। ਜੀ। ਹੂੰ। ਜੇ ਸਾਡੇ ਹਿਸਾਬ ਨਾਲ ਨਹੀਂ ਹੋ ਰਿਹਾ ਤਾਂ ਫਿਰ ਉੱਧਰੋਂ।
ਤਾਂ ਇਹਦਾ ਮਤਲਬ ਇਹ ਆ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਪੱਕਾ ਜਥੇਦਾਰ ਤੇ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਛੁੱਟੀ ਨਹੀਂ ਹੋਏਗੀ, ਉਹਨਾਂ ਦੀ ਇੱਕ ਜ਼ਿੰਮੇਵਾਰੀ ਤੋਂ ਮੁਕਤੀ ਦੇ ਦਿੱਤੀ ਜਾਏਗੀ ਉਹਨਾਂ ਨੂੰ ਕਿ ਤੁਸੀਂ ਕਾਰਜਕਾਰੀ ਜਥੇਦਾਰ ਦੀ ਜਿਹੜੀ ਸੇਵਾ ਨਿਭਾ ਰਹੇ ਹੋ ਇਹਨੂੰ ਛੱਡ ਦਿਓ ਤੇ ਜਿਹੜੀ ਤੁਹਾਡੀ ਪੱਕੀ ਜਥੇਦਾਰੀ ਦੀ ਸੇਵਾ ਹੈ ਉਹ ਕਰੋ।
ਜੀ। ਹੂੰ ਹੂੰ
ਉਹ ਕਿੱਥੇ? ਤਖਤ ਸ੍ਰੀ ਕੇਸਗੜ੍ਹ। ਉਹ ਵੀ ਰਹਿ ਗਏ ਜਥੇਦਾਰ ਦੇ ਜਥੇਦਾਰ।
ਹੂੰ।
ਠੀਕ ਹੈ ਜੀ, ਉਹ ਵੀ ਨਾਰਾਜ਼ ਨਹੀਂ ਹੋਣਗੇ।
ਜੀ ਜੀ।
ਬਲਵੰਤ ਸਿੰਘ ਰਾਜੋਆਣਾ, ਇਤਰਾਜ਼ ਕੋਈ ਨਹੀਂ,
ਜੀ, ਇਤਰਾਜ਼ ਕੋਈ ਨਹੀਂ, ਬਿਲਕੁਲ।
ਜਥੇਬੰਦੀਆਂ ਨੂੰ ਪ੍ਰਵਾਨ ਹੋ ਜਾਏਗਾ। ਤੇ ਉਹਦੇ ਨਾਲ ਫਿਰ ਗਾਂਹ ਜਾ ਕੇ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੇ ਪੱਤਰ, ਸਟੇਟਮੈਂਟਾਂ ਕੁਝ ਐਸੀਆਂ ਹਨ ਜਿਨ੍ਹਾਂ ਦੇ ਆਧਾਰ ਤੇ ਇਹ ਕਹਿ ਕੇ ਕਿ ਬਤੌਰ ਜਥੇਦਾਰ ਉਹਨਾਂ ਨੂੰ ਅਗਵਾਈ ਦੀ ਬਈ ਜ਼ਰੂਰਤ ਹੈ ਸਿੱਖਾਂ ਨੂੰ, ਸੋ ਇਸ ਵਾਸਤੇ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ।
ਜੇ ਅਲਾਈਅੰਸ ਹੁੰਦਾ ਹੈ ਸਰ, ਤਾਂ ਇਹਨੂੰ ਬਹੁ ਪਰਤੀ ਸਮਝੋ ਇਹਨੂੰ, ਐ ਨਹੀਂ।
ਹੂੰ, ਜੀ ਜੀ, ਇੱਕ ਤੋਂ ਬਾਅਦ ਇੱਕ ਪਰਤ ਹੈ ਇਹਦੇ ਵਿੱਚ, ਇੰਨਾ ਸੌਖਾ ਜਿਹਾ ਨਹੀਂ ਹੈ।
ਹਾਂਜੀ, ਇਹ ਕੋਈ ਐਪੀਸੋਡ ਇਦਾਂ ਦਾ ਨਹੀਂ ਹੈ ਕਿ ਜਿਹਦੇ 'ਚ ਸਾਰਾ ਕੁਝ ਇੱਕ ਜਗ੍ਹਾ ਤੇ ਹੈ। ਇਹ ਵੱਖੋ ਵੱਖਰੇ ਕਹਿ ਲਓ ਕਿ ਪ੍ਰਕਰਨਾਂ ਦੇ ਟੁਕੜੇ ਆ, ਕੋਈ ਕਿਤੇ ਆ, ਕੋਈ ਕਿਤੇ ਹੋ ਰਿਹਾ, ਕੋਈ ਕਿਤੇ ਵਾਪਰ ਰਿਹਾ।
ਜੀ। ਹੂੰ।
ਪਰ ਅਲਟੀਮੇਟਲੀ ਮੈਂ ਜੋ ਤੁਹਾਨੂੰ ਕਿਹਾ ਸੀਗਾ ਕਿ ਲੱਗਦਾ ਇਹੋ ਆ ਕਿ ਜੇ ਗੱਠਜੋੜ ਹੋਏਗਾ, ਕਿਉਂਕਿ ਦੇਖੋ ਸਮਾਂ ਤੇਜ਼ੀ ਨਾਲ ਕਿਰ ਰਿਹਾ ਹੈ।
ਸਾਰਿਆਂ ਨੂੰ ਜੋੜ ਕੇ ਫੇਰ ਇੱਕ ਕਹਾਣੀ ਬਣਦੀ। ਹੂੰ।
ਭਰਤੀ ਕਮੇਟੀ ਹਾਲੇ ਜਿਹੜੀ ਆ ਉਹ ਇੱਕ ਰਾਜਨੀਤਿਕ ਦਲ 'ਚ ਬਦਲਣ ਲਈ ਐਕਸਰਸਾਈਜ਼ ਕਰ ਰਹੀ ਹੈ, ਪ੍ਰੋਸੈਸ ਦੇ ਵਿੱਚ ਆ।
ਜੀ ਜੀ ਜੀ। ਜੀ
ਜੋ ਧੜਾ ਅੰਮ੍ਰਿਤਪਾਲ ਸਿੰਘ ਦਾ ਹੈ, ਉਸ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਜਾਣਾ ਜਾਂ ਉਹਨਾਂ ਦੀ ਅੰਡਰਸਟੈਂਡਿੰਗ ਹੋਣੀ ਵੀ ਮੁਸ਼ਕਲ ਆ।
ਜੀ।
ਬਾਕੀ ਅਕਾਲੀ ਦਲ ਜਿਹੜੇ ਆ ਗਏ, ਉਹ ਵੀ ਆਪਾਂ ਇੱਕ ਵਾਰੀ ਪਾਸੇ ਕਰ ਦਈਏ, ਤਾਂ ਲੈ ਦੇ ਕੇ ਭਾਰਤੀ ਜਨਤਾ ਪਾਰਟੀ ਜੇ ਨਿਗਾਹ ਮਾਰੇਗੀ ਤਾਂ ਉਹਨਾਂ ਨੂੰ ਕੌਣ ਦਿਸੇਗਾ? ਸੁਖਬੀਰ ਸਿੰਘ ਬਾਦਲ। ਹੁਣ ਸੁਖਬੀਰ ਸਿੰਘ ਬਾਦਲ ਹੋਰੀ ਮੰਨ ਲਓ, let's suppose, ਮੈਂ ਹਾਈਪੋਥੈਟਿਕਲੀ ਗੱਲ ਕਰਦਾ ਹਾਂ ਕਿ ਮੰਨ ਲਓ ਜੇ ਉਹ ਅਲਾਈਅੰਸ 'ਚ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਇੱਕ ਮੁੱਦਾ ਘੱਟੋ ਘੱਟ ਸਿੱਖ ਕੌਮ ਨਾਲ ਜੁੜਿਆ, ਇੱਕ ਮੁੱਦਾ ਪੰਜਾਬ ਦੇ ਲੋਕਾਂ ਨਾਲ ਜੁੜਿਆ ਹੱਲ ਕਰਵਾਉਣਾ ਪਊਗਾ।
ਜੀ ਜੀ। ਹੂੰ। ਬਿਲਕੁਲ ਬਿਲਕੁਲ, ਫਿਰ ਹੀ ਲੋਕਾਂ ਨਾਲ ਹੋਰ ਜੁੜਿਆ ਜਾ ਸਕਦਾ।
ਮਤਲਬ ਮਸਲਨ ਕੋਈ ਕਿਸਾਨਾਂ ਦਾ ਮੁੱਦਾ ਹੱਲ ਹੋ ਗਿਆ ਜਾਂ ਕਹਿ ਲਓ ਕੋਈ ਆਰਥਿਕ ਪੈਕੇਜ ਤੇ ਇੱਕ ਬੰਦੀ ਸਿੰਘ ਰਿਹਾਈ।
ਹੂੰ। ਜੀ ਜੀ।
ਉਹ ਮੈਂ ਤਾਂ ਕਹਿ ਰਿਹਾ ਕਿ ਇੱਕ ਹੁੰਦਾ, ਚਾਰ ਹੁੰਦੇ, ਮੈਨੂੰ ਨਹੀਂ ਪਤਾ, ਪਰ ਇਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦ੍ਰਿਸ਼ਟਾਂਤ ਦੇਖ ਸਕਦੇ ਹਾਂ ਜੀ।
ਹੂੰ। ਜੀ ਜੀ ਜੀ, ਬਿਲਕੁਲ ਮਿੰਟੂ ਜੀ। ਚਲੋ ਆਪਾਂ ਥੋੜ੍ਹੀ ਅਕਾਲੀ ਦਲ ਨਾਲ ਜੁੜੀ ਗੱਲ ਹੋਰ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਕੁਝ ਕਮੈਂਟ ਆਪਾਂ ਜਿਹੜੇ ਆਪਾਂ ਨਾਲ ਲੈ ਲਈਏ। ਓਜਸ ਤਿਵਾਰੀ ਜੀ ਬੜੀ ਸ਼ੋਰਿਟੀ ਨਾਲ ਕਹਿ ਰਹੇ ਨੇ ਕਿ ਅਕਾਲੀ ਭਾਜਪਾ ਗੱਠਜੋੜ ਕਹਿੰਦੇ 101% ਹੋਵੇਗਾ ਤੇ ਹੋਵੇਗਾ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ, ਤੇ 27 ਦੇ ਵਿੱਚ ਸਰਕਾਰ ਬਣਾਉਣ ਦੇ ਕਹਿੰਦੇ ਵੀ ਦਾਅਵੇਦਾਰ ਹੋਣਗੇ। ਉਧਰ ਮਿੱਠੀ ਗਿੱਲ ਜੀ ਕਹਿ ਰਹੇ ਨੇ, ਨਾਲ ਇਹਨਾਂ ਦਾ ਕਮੈਂਟ ਵੀ ਚਲੋ ਪੜ੍ਹਿਆ ਗਿਆ। ਹੁਣ ਤੁਹਾਡਾ ਖਬਰ ਨਾਲ ਜੁੜਿਆ ਹੋਇਆ ਕਮੈਂਟ ਹੈ ਮਿੱਠੀ ਜੀ, ਆਪਾਂ ਪੜ੍ਹ ਲੈਂਦੇ ਹਾਂ। ਇਹ ਕਹਿੰਦੇ ਨੇ ਕਿ ਧਾਮੀ ਸਾਹਿਬ ਤੇ ਧੁੰਮਾ ਸਾਹਿਬ ਇੱਕ ਹੋ ਗਏ ਨੇ ਜੀ, ਡੇਰਾ ਬਿਆਸ ਵਾਲੇ ਜਿਹੜੇ ਆ ਉਹ ਬੀਜੇਪੀ ਦੀ ਬੋਲੀ ਬੋਲ ਰਹੇ ਨੇ, ਤੇ ਜਾਖੜ ਸਾਹਿਬ ਅਕਾਲੀ ਦਲ ਬਾਦਲ ਜਾਂ ਜੋ ਵੀ ਧਿਰ ਹੋਈ ਉਸ ਨਾਲ ਬੀਜੇਪੀ ਜਿਹੜੀ ਹੈ ਗੱਠਜੋੜ ਕਰੂਗੀ।
ਬਸ ਠੀਕ ਹੈ, ਇਹ ਜੁੜ ਗਈਆਂ ਨਾ ਗੱਲਾਂ ਜੀ।
ਜੀ। ਹੂੰ।
ਮੈਂ ਤੁਹਾਨੂੰ ਉਹੀ ਦੱਸਿਆ ਨਾ ਕਿ ਪ੍ਰਕਰਨ ਜਿਹੜੇ ਉਹ ਟੁਕੜਿਆਂ 'ਚ ਖਿਲਰ ਕੇ ਆਪਣੇ ਸਾਹਮਣੇ ਨੇ, ਤੇ ਜੇ ਉਹਨਾਂ ਨੂੰ ਆਪਾਂ ਜੋੜ ਕੇ ਦੇਖੀਏ ਤਾਂ ਕਿਤੇ ਨਾ ਕਿਤੇ ਬਿਲਕੁਲ ਜਿਹੜੀ ਇਹ ਤਸਵੀਰ ਬਣਾ ਰਹੇ।
ਜੀ।
ਆਪਣੀ ਆਡੀਅੰਸ ਬਹੁਤ ਸਿਆਣੀ ਹੈ, ਸਾਨੂੰ ਨਾਜ਼ ਹੈ ਇਸ ਗੱਲ ਦਾ ਕਿ ਉਹ ਦੇਖ ਰਹੇ ਨੇ ਕਿ ਸੰਭਾਵੀ ਇਹਨਾਂ ਦਾ ਅਲਾਇੰਸ ਤਾਂ ਹੋਣਾ ਹੀ ਆ।
ਜੀ ਜੀ। ਹੂੰ।
ਜਾਖੜ ਸਾਹਿਬ ਵਕਾਲਤ ਵੀ ਕਰ ਚੁੱਕੇ ਆ ਤੇ ਉਹ ਪੰਥਕ ਪਾਰਟੀ ਜਾਂ ਕਹਿ ਲਓ ਕਿ ਖੇਤਰੀ ਪਾਰਟੀ ਦੇ ਤੌਰ ਤੇ ਅਕਾਲੀ ਦਲ ਦੀ ਸਲਾਮਤੀ ਵਾਸਤੇ ਵੀ ਕਿਤੇ ਨਾ ਕਿਤੇ ਖੁੱਲ੍ਹ ਕੇ ਬੋਲ ਚੁੱਕੇ ਆ।
ਜੀ।
ਤਾਂ ਇਹੋ ਹੀ ਆ, ਤੇ ਉਹਦੇ 'ਚ ਦੇਖੋ ਬੜਾ ਦ੍ਰਿਸ਼ ਜਿਹੜਾ ਨਾ ਦਿਲਚਸਪ ਹੋ ਜਾਏਗਾ ਜੇ ਅਲਾਇੰਸ ਹੁੰਦਾ, ਜੇ ਤੇ ਮੈਂ ਕਹਿ ਰਿਹਾ
ਜੀ ਜੀ, ਬਿਲਕੁਲ, ਜੇ ਤੇ ਤਾਂ ਗੱਲ ਰੱਖਣੀ ਪੈਣੀ ਅਜੇ ਤੱਕ।
ਬਈ ਫੇਰ ਮਤਲਬ ਤੁਹਾਨੂੰ ਦੇਖਣਾ ਪਏਗਾ ਨਵੇਂ ਸਿਰੇ ਤੋਂ ਵਿਸ਼ਲੇਸ਼ਣ ਕਰਕੇ ਕਿ ਕੌਣ ਕਿੱਥੋਂ ਤੱਕ ਜਾ ਸਕਦਾ ਹੈ।
ਹੂੰ ਹੂੰ ਹੂੰ। ਜੀ।
ਤਾਂ ਭਾਰਤੀ ਜਨਤਾ ਪਾਰਟੀ ਫਿਰ ਪੂਰਾ ਜ਼ੋਰ ਲਾਏਗੀ, ਪੂਰਾ ਤਾਣ ਲਾਏਗੀ। ਤਾਂ ਮੈਂ ਕਹਿ ਰਿਹਾ ਕਿ 26 ਚੜ੍ਹ ਲੈਣ ਦਿਓ, 26 ਚੜ੍ਹਦਿਆਂ ਸਾਰ ਬੜੇ ਚੰਨ ਚੜ੍ਹਨਗੇ, ਇਹ ਗੱਲ ਯਾਦ ਰੱਖਣਾ।
ਜੀ ਜੀ ਮਿੰਟੂ ਜੀ। ਖੈਰ ਚਲੋ, ਇੱਕ ਚੀਜ਼ ਹੋਰ ਇਹਦੇ ਨਾਲ ਹੀ ਜੁੜੀ ਹੋਈ ਅਕਾਲੀ ਦਲ ਦੇ ਨਾਲ ਕਹਿ ਲਓ, ਤੇ ਭਾਵੇਂ ਹੁਣ ਜਿਹੜਾ ਇਹ ਸਾਰਾ ਦ੍ਰਿਸ਼ਟਾਂਤ ਜਿਹੜਾ ਚੱਲ ਰਿਹਾ ਅੱਜ ਕੱਲ੍ਹ ਉਹਦੇ ਨਾਲ ਜੁੜਿਆ ਹੋਇਆ, ਬਈ ਇੱਕ ਇੱਕ ਕਰਕੇ ਕੁਛ ਬੰਦਿਆਂ ਦੀ ਜਿਹੜੀ ਹੈ ਨਾ ਉਹ ਵਾਪਸੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਕਹਿੰਦੇ ਮੈਂ ਅਨਿਲ।